ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਦੱਸਦੇ ਤੁਹਾਨੂੰ ਫਰੂਟਾਂ ਦੇ ਰੇਟ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ ਜੀ। ਤੇ ਜਿਹੜਾ ਆਹ ਆਲੂ ਬੁਖਾਰਾ ਵਾ, ਇਹ ਵਿਕਿਆ ਜੀ ਤਿੰਨ ਸੌ ਰੁਪਈਏ ਪੇਟੀ, ਸਾਢੇ ਚਾਰ ਪੰਜ ਕਿਲੋ ਦੀ। ਕੁਆਲਿਟੀ ਤੁਸੀਂ ਦੇਖ ਸਕਦੇ ਆ। ਇਹ ਤਿੰਨ ਸੌ ਰੁਪਈਏ ਪੇਟੀ ਵਿਕੀ ਸਾਢੇ ਚਾਰ ਪੰਜ ਕਿਲੋ ਦੀ। ਜਿਹੜਾ ਆ ਇਹ ਸਾਢੇ ਕੁ ਤਿੰਨ ਸੌ ਰੁਪਈਏ, ਇਹ ਸਾਢੇ ਤਿੰਨ ਸੌ ਰੁਪਈਏ ਦੀ ਚਾਰ ਸਾਢੇ ਚਾਰ ਪੰਜ ਕਿਲੋ ਦੀ ਪੇਟੀ ਆ। ਆਹ ਜਿਹੜਾ ਸੇਬ ਹੈ ਜੀ, ਇਹ ਦੋ ਸੌ ਤੋਂ ਢਾਈ ਸੌ ਰੁਪਈਏ ਤੱਕ ਵਿਕਿਆ, ਜਿਹੜਾ ਨਿੱਕਾ ਸੇਬ ਆਉਂਦਾ। ਤੇ ਆਹ ਜਿਹੜਾ ਅੰਬ ਆ ਜੀ, ਇਹ ਸੱਠ ਕੁ ਰੁਪਈਏ ਪੀਸ ਗਿਆ ਵਾ, ਸੱਠ ਰੁਪਈਏ ਪੀਸ ਦੇ ਆ ਸੱਠ ਰੁਪਈਏ ਕਿਲੋ, ਸੌਰੀ ਸੱਠ ਰੁਪਈਏ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ ਸਫੈਦਾ ਅੰਬ। ਤੇ ਦੂਜਾ ਅੰਬ ਵਿਕਿਆ ਜੀ, ਤੋਤਾ ਅੰਬ ਵਿਕਿਆ ਸਾਢੇ ਕੁ ਆਹ ਚਾਲੀ ਰੁਪਈਏ ਕਿਲੋ, ਚਾਲੀ ਰੁਪਈਏ ਕਿਲੋ, ਚਾਰ ਸੌ ਸਾਢੇ ਚਾਰ ਸੌ ਦਾ ਕਰੇਟ ਬਣਦਾ ਦਸ ਕਿਲੋ ਦਾ। ਤੇ ਜਿਹੜਾ ਨਾਰੀਅਲ ਆ ਜੀ, ਇਹ ਜਿਹੜਾ ਥੋੜ੍ਹੀ ਜਿਹੀ ਹੌਲੀ ਕੁਆਲਿਟੀ ਦਾ, ਇਹ ਵਿਕਿਆ ਜੀ ਪੰਜ ਸੌ ਰੁਪਈਏ, ਇਹ ਪੰਜ ਸੌ ਰੁਪਈਏ। ਤੇ ਦੂਜਾ ਜਿਹੜਾ ਚੰਗੀ ਕੁਆਲਿਟੀ ਦਾ, ਉਹ ਸਾਢੇ ਕੁ ਛੇ ਸੌ ਰੁਪਈਏ ਤੱਕ ਵਿਕੀ ਜਾਂਦਾ ਜੀ। ਤੇ ਉਹ ਮੌਸੰਮੀ ਆ, ਮੌਸੰਮੀ ਛੇ ਸੌ ਰੁਪਈਏ ਲਿਫਾਫਾ ਵਿਕੀ ਜਾਂਦੀ ਹੈ ਜੀ। ਤੇ ਜਿਹੜਾ ਇਹ ਵਾਲਾ ਅਨਾਰ ਆ, ਇਹ ਸਾਢੇ ਸਤਾਰਾਂ ਸੌ ਦੀ ਪੇਟੀ, ਦਸ ਦਸ ਸਾਢੇ ਦਸ ਕਿਲੋ ਦੀ ਸਾਢੇ ਸਤਾਰਾਂ ਸੌ ਦੀ ਪੇਟੀ। ਤੇ ਜਿਹੜੀ ਆ ਰਾਣੀ ਆ ਜੀ, ਇਹ ਪਝੱਤਰ ਰੁਪਈਏ ਪੀਸ ਵਿਕਿਆ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਸ਼ੇਅਰ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ ਜੀ। ਧੰਨਵਾਦ ਜੀ।